ਬਾਈ, ਜਿਨ੍ਹਾਂ ਵੀਰਾਂ ਕੋਲ ਕਣਕ ਦਾ ਬੀਜ ਘਰ ਦਾ ਹੈਗਾ ਤੇ ਢੋਲਾਂ ਦੇ ਵਿੱਚੋਂ ਕਣਕ ਬੀਜਣੀ ਹੈ, ਉਹ ਬਈ ਹੱਥ ਜੋੜ ਕੇ ਬੇਨਤੀ ਹੈ ਵੀਰਾਂ ਨੂੰ ਵੀ ਐਤਕੀਂ ਮੌਸਮ ਬੜਾ ਸਿੱਲਾ ਰਹਿ ਗਿਆ, ਮੀਂਹ ਦਾ ਮੌਸਮ ਸੀਗਾ ਤੇ ਤਕਰੀਬਨ ਥਿਮਕ ਹਰੇਕ ਦੇ ਲੱਗੀ ਹੈਗੀ। ਹੋ ਸਕਦਾ ਵੀ ਢੋਲਾਂ 'ਚ ਪਾਣੀ ਵੀ ਪਿਆ ਹੋਵੇ, ਕਣਕ ਕੱਢ ਕੇ ਜ਼ਰੂਰ ਦੇਖ ਲਿਓ ਤੇ ਇਹਦੀ ਜਰਮੀਨੇਸ਼ਨ ਜ਼ਰੂਰ ਚੈੱਕ ਕਰ ਲਿਓ ਕੱਢ ਕੇ, ਕਿਉਂਕਿ ਪਿਛਲੀ ਵਾਰ ਸਾਡੇ ਵੀ ਪੰਜ ਚਾਰ ਕੇਸ ਭਰਾਵਾਂ ਦੇ ਇਹੋ ਜਿਹੇ ਹੋਏ ਸੀ, ਜਰਮੀਨੇਸ਼ਨ ਚੈੱਕ ਨਹੀਂ ਕਰੀ ਹੈਗੀ ਤੇ ਜਦੋਂ ਕਣਕ ਬੀਜਤੀ ਬਈ ਕਣਕ ਲੇਟ ਹੋ ਗਈ, ਦੁਬਾਰੇ ਬੀਜਣੀ ਪਈ, ਉਹ ਐਂਡ ਤੱਕ ਉਹਦਾ ਜਿਹੜਾ ਲੋਸ ਆ ਉਹ ਐਂਡ ਤੱਕ ਹੀ ਪਈ ਗਿਆ। ਸੋ ਬੇਨਤੀ ਇਹ ਵੀ ਇਹਦੀ ਜਰਮੀਨੇਸ਼ਨ ਜ਼ਰੂਰ ਚੈੱਕ ਕਰ ਲਿਓ ਢੋਲਾਂ 'ਚੋਂ ਕੱਢ ਕੇ ਕਣਕ, ਤਾਂ ਕਿ ਕੋਈ ਨੁਕਸਾਨ ਨਾ ਹੋਵੇ ਤੇ ਆਪਾਂ ਚੰਗੀ ਤਰ੍ਹਾਂ ਬੀਜ ਬੀਜ ਲਈਏ। ਤੇ ਵੱਧ ਤੋਂ ਵੱਧ ਬਈ ਆਪਦਾ ਬੀਜ ਰੱਖਣ ਦੀ ਕੋਸ਼ਿਸ਼ ਜ਼ਰੂਰ ਕਰਿਓ, ਕਿਉਂਕਿ ਜੇ ਸਮਾਂ ਪਰਮਾਤਮਾ ਨੇ ਵਧੀਆ ਲਾਤਾ ਤਾਂ ਸਾਰੇ ਵੀ ਪੈਂਹਠ ਮਣ ਸੱਠ ਮਣ ਦੇ ਘਰਾਂ 'ਚ ਨਿਕਲਣਗੇ। ਸੋ ਇਹ ਜ਼ਰੂਰ ਚੈੱਕ ਕਰ ਲਿਓ, ਆਪਣੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਬਈ।